ਸ਼ਾਮ ਨੂੰ ਫੇਰ ਵਿੱਚ ਪਾਉਣੇ ਕੁੰਡੀ ਵਾਲੇ, ਜਦੋਂ ਖੁਦ ਬਚਣਾ ਹੁੰਦਾ। ਮਾਲਕ ਨੂੰ ਤਾਂ ਯਕੀਨ ਦੇਣੇ ਸਾਡਾ ਤੇਲ ਨਾ ਪੂਰਾ ਹੋਣਾ, ਮੈਂ ਕਹਿਣਾ ਕੁੰਡੀ ਵਾਲੇ ਪਾ। ਸ਼ਾਮ ਨੂੰ ਫੇਰ ਕਰ ਲਈ। ਦਿਨੇ ਦਿਨੇ ਹੌਸਲਾ ਹੁੰਦਾ ਸੀ ਸਾਨੂੰ ਵੀ ਅਸੀਂ ਕੁੰਡੀ ਲਾਈ ਵੀ ਆ, ਰਾਤ ਨੂੰ ਬਰਾਬਰ।
ਹਾਂ।
ਜਾਣੀ ਬੰਦਾ ਜਵਾਨੀ ਦੇ ਵਿੱਚ ਹੱਸਦਾ ਖੇਡਦਾ ਨੱਚਦਾ ਕੁੱਦਦਾ, ਬਚਪਨੇ 'ਚ ਰਹਿੰਦਾ ਹੈ ਨਾ।
ਹਾਂ।
ਬੰਦਾ ਕਦੋਂ ਵੱਡਾ ਹੋ ਜਾਂਦਾ ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ।
ਹੂੰ।
ਅਸੀਂ ਰਾਮਪੁਰੇ ਰਹਿੰਦੇ ਸੀ ਬਠਿੰਡਾ ਰੋਡ ਤੇ, ਸਾਡਾ ਇੱਕ ਨੌਹਰਾ ਲਿਆਉਂਦੇ ਆਰਾ ਬੰਦ ਆਰਾ, ਬੰਦ ਆਰੇ ਤੇ ਰਹਿਣਾ।
ਹੂੰ।
ਤੇ ਮੰਨ ਲਓ ਬਾਹਰ 'ਚ ਢਾਬਾ ਹੁੰਦਾ ਸੀ, ਐਡੇ ਵਿਗੜੇ ਵੇ ਹੁੰਦੇ ਸੀਗੇ ਵੀ ਢਾਬੇ ਤੱਕ ਨਹੀਂ ਤੁਰ ਕੇ ਆਉਣਾ। ਢਾਬੇ ਵਾਲੇ ਤੋਂ ਜੇ ਕੋਈ ਚੀਜ਼ ਮੰਗਾਉਣੀ ਆ ਉਹ ਰੱਸੀ ਬੰਨ੍ਹ ਕੇ ਲੈ ਗਏ ਢਾਬੇ ਤੇ ਟੱਲੀ ਲਾਤੀ, ਉੱਥੇ ਬੈਠੇ ਨੇ ਐ ਮਾਰਨਾ ਮੰਜੇ ਤੇ ਟਣ ਹੋਣੀ, ਉਹਨਾਂ ਨੇ ਭੱਜਿਆ ਆਉਣਾ।
ਹਾਂ।
ਉਹ ਸਾਰਿਆਂ ਨੇ ਵੇਖਣਾ ਟੱਲੀ ਕਿੱਥੋਂ ਵੱਜੀ, ਉਹਨਾਂ ਨੇ ਮਗਰ ਬੱਸਾਂ ਵਾਲੇ ਸਾਦੇ ਆ, ਬੱਸਾਂ ਵਾਲੇ ਟੱਲੀ ਲਾਈ ਬੈਠੇ ਆ।
ਹਾਂ। ਹਾਂ।
ਮੈਂ ਕਿਹਾ ਅਸੀਂ ਅਫਸਰਾਂ ਵਾਂਗੂ, ਸਾਡੇ ਕੋਲ ਬਿੱਲ ਤਾਂ ਹੈ ਨਹੀਂ, ਅਸੀਂ ਆਪਦੀ ਟੱਲੀ ਬੰਨ੍ਹ ਲਈ, ਉਹ ਮੰਦਰ ਵਾਲੀ ਘੜਿਆਲ ਬੰਨਤੀ ਅਸੀਂ, ਵੱਜਿਆ ਕਰੇ ਟਣ ਹੋਇਆ ਕਰੇ, ਉਹ ਭੱਜਿਆ ਕਰਨ ਉਹਦੇ ਬਾਈ ਕੀ ਖਾਣਾ ਹੈ। ਠੀਕ ਹੈ ਬਈ। ਇੱਕ ਤਾਂ ਸਾਰੇ ਭਰਾ ਉਹ ਭਰਾ ਦੀ ਮਦਦ ਜ਼ਰੂਰ ਕਰਿਓ ਜਿਨ੍ਹਾਂ ਦੀ ਵੀਡੀਓ ਪਾਈ ਸੀ ਕਬੱਡੀ ਵਾਲਿਆਂ ਦੀ। ਮੇਰੇ ਵੀਰ ਉਹਨਾਂ ਦਾ ਨੰਬਰ ਵੀ ਦਿੱਤਾ ਹੈ, ਉਹਨਾਂ ਦਾ ਅਕਾਊਂਟ ਨੰਬਰ ਵੀ ਦਿੱਤਾ, ਮਾਤਾ ਦਾ ਨੰਬਰ ਹੈ। ਸਾਰੇ ਭਰਾ ਫੋਨ ਲਾ ਕੇ ਗੱਲ ਕਰਕੇ ਕਨਫਰਮ ਕਰਕੇ, ਕਿਉਂਕਿ ਕੋਈ ਗਲਤ ਨੰਬਰ ਨਾ ਪਾ ਦੇ, ਕੋਈ ਫੇਕ ਨੰਬਰ ਨਾ ਪਾ ਦੇ, ਹੈ ਨਾ। ਇਸ ਕਰਕੇ
ਵੀ ਤੁਸੀਂ ਆਪਦੇ ਪਿੰਡ 'ਚ ਵੀ ਵੈਰੀਫਾਈ ਕਰ ਸਕਦੇ ਹੋ, ਰੌਲੀ ਪਿੰਡ ਆ।
ਹਾਂ ਰੌਲੀ ਪਿੰਡ ਆ ਉਹਨਾਂ ਦਾ, ਤੇ ਇਹ ਡਾਲੇ ਵਾਲੇ ਰਾਹ 'ਤੇ ਘਰ ਹੈ, ਪਹਿਲੇ ਹੀ ਘਰ ਆ ਵਿਚਾਰਿਆਂ ਦਾ, ਛੋਟਾ ਜਿਹਾ ਘਰ ਹੈ, ਤੇ ਉੱਥੇ ਹਾਥੀ ਖੜਾ ਹੁੰਦਾ ਬਾਹਰ 'ਚ, ਠੀਕ ਹੈ ਜੀ, ਸਵਾਰੀਆਂ ਵਾਲਾ।
ਹਾਂ। ਹਾਂ। ਹੂੰ।
ਇਸ ਕਰਕੇ ਯਾਰ ਮੈਨੂੰ ਟੇਕ ਨਹੀਂ ਆਉਂਦੀ, ਠੀਕ ਆ ਯਾਰ, ਸਾਰੇ ਮਜਬੂਰ ਆ ਆਪਾਂ, ਹੈ ਨਾ, ਸਾਰੇ ਨਹੀਂ।
ਹੂੰ।
ਬਾਕੀ ਸ਼ੇਅਰ ਕਰ ਦਿਓ ਤੇ ਜਿਹੜੇ ਭਰਾ ਮਦਦ ਕਰ ਸਕਦੇ ਆ ਮਦਦ ਕਰ ਦਿਓ, ਕੋਈ ਜ਼ਰੂਰੀ ਨਹੀਂ।
ਪਰ ਬਾਬਾ ਵੀਡੀਓ ਸ਼ੇਅਰ ਨਹੀਂ ਕੀਤੀ ਯਾਰ ਜਿਹੜੀ ਆਪਾਂ ਉਹਦੀ ਪਾਈ ਹੈ ਯਾਰ, ਮਾੜੀ ਗੱਲ ਆ ਬਾਬਾ।
ਹਾਂ ਜ਼ਰੂਰ ਜ਼ਰੂਰ ਕਰੋ ਭਰਾ ਬਣ ਕੇ ਯਾਰ, ਆਪਣੇ ਬੰਦੇ ਹੀ ਕਰੋ, ਕਿਉਂਕਿ ਹਾਂ ਆਪਾਂ ਭਰਾ ਸਾਰੇ ਭਰਾ ਇਹ ਕੰਮ ਕਰ ਲਓ ਯਾਰ, ਕਿਉਂਕਿ ਯਾਰ ਸਾਰਿਆਂ ਦਾ ਓਨਾ ਹੀ ਫਲ ਮਿਲਣਾ ਸ਼ੇਅਰ ਕਰਨ ਦਾ ਵੀ।
ਉਹਦੀ ਵੀਡੀਓ ਸ਼ੇਅਰ ਕਰ ਦਿਓ ਹਨਾ, ਕਿਸੇ ਦਾਨੀ ਸੱਜਣ ਕੋਲ ਹੀ ਪਹੁੰਚ ਸਕਦੀ ਹੈ ਯਾਰ।
ਜੇ ਕਿਸੇ ਕੋਲੇ 2000 ਦੀ ਪਹੁੰਚ ਆ 2000 ਪਾਇਓ, ਕਿਸੇ ਕੋਲੇ 5 ਦੀ ਪਹੁੰਚ ਆ 5 ਪਾਇਓ, ਕਿਸੇ ਕੋਲੇ 10 ਦੀ ਪਹੁੰਚ ਆ 10 ਪਾਇਓ, ਹੈ ਨਾ।
ਹੂੰ।
ਚਲੋ ਭਰਾ ਦੋਨੇ ਸੈੱਟ ਹੋ ਜਾਣ ਯਾਰ, ਖੇਡਣ ਲੱਗ ਜਾਣ।
ਇਲਾਜ ਕਰਾਉਣਾ, ਇਲਾਜ ਕਰਾ ਲੈਣਾ ਸਿੱਧਾ ਬਾਬਾ।
ਹਾਂ ਚਲੋ ਇਲਾਜ ਕਰਾਉਣ ਨਾਲੋਂ ਥੋੜ੍ਹੇ ਥੋੜ੍ਹੇ ਨਾਲ ਬੱਬਾ ਸਾਰਿਆਂ ਦਾ ਹਿੱਸਾ ਪੈ ਜਾਂਦਾ, ਸਾਰੇ ਕਰਾ ਦਿੰਦੇ ਆ।
ਹਾਂ,
ਹੁਣ ਜਿਵੇਂ ਆਪਾਂ ਨੂੰ ਕੋਈ ਕਹੇ ਇਲਾਜ ਕਰਾ ਦਿਓ, ਆਪਣੇ 'ਚ ਕਿੱਥੇ ਪਹੁੰਚ ਹੈ, ਹੈ ਨਾ।
ਨਹੀਂ ਹੋਣਾ, ਸਹੀ ਗੱਲ। ਹੂੰ।
ਮੈਨੂੰ ਪ੍ਰੀਤ ਕਹਿੰਦਾ ਜੀ, ਕਹਿੰਦਾ ਆਪਾਂ ਰਾਸ਼ਨ ਵੰਡਿਆ ਕਰੀਏ। ਪਹਿਲਾਂ ਮੈਂ ਕਿਹਾ ਆਪਦੇ ਘਰੇ ਵੰਡ ਗਏ ਆਪਾਂ, ਆਪਦੇ ਤਾਂ ਹੈ ਨਹੀਂ।
ਨਹੀਂ, ਉਹ ਮੈਂ ਅੱਗੇ ਦੀ ਬਿਆਨ ਦੱਸੀ ਬਾਬਾ, ਮੈਂ ਤਾਂ ਅੱਗੇ ਦੀ ਸੋਚੀ ਬਾਬਾ, ਜਦੋਂ ਪੈਸੇ ਆਉਣ ਲੱਗ ਗਏ ਮੈਂ ਕਿਹਾ ਆਪਾਂ ਨੂੰ।
ਕਹਿੰਦਾ ਮੈਂ ਕਿਹਾ ਅੱਗੇ ਦੀ ਸੋਚਦਾ, ਮੈਂ ਤਾਂ ਅੱਗੇ ਦੀ, ਮੈਂ ਕਿਹਾ ਅੱਗੇ ਦੀ, ਮੈਂ ਕਿਹਾ ਪਹਿਲਾਂ ਆਪਦੇ ਘਰੇ ਵੰਡਿਆ ਜੀ, ਆਪਣੇ ਘਰੇ ਤਾਂ ਡੰਡੇ ਪੈਂਦੇ ਆ।
ਘਰੇ ਦਾ ਪੀਪੇ, ਉਹ ਕਿਵੇਂ ਗਾਣਾ ਜਿਹਾ ਸੀ ਨਾ ਇੱਕ, ਪੀਪੇ ਕਨੀ ਭੜੋਲੇ ਖਾਲੀ ਕਣਕ ਦੇ ਦਾਣੇ ਵੇਖਣ ਕਿਵੇਂ ਜਿਹਾ ਹੁੰਦਾ ਜੇ ਇੱਕ ਪੁਰਾਣਾ, ਹਨਾ।
ਕਿਹੜਾ? ਨਹੀਂ, ਮੈਂ ਤਾਂ ਅੱਗੇ ਦੀ ਕਰੀ ਸੀ ਬਾਬਾ ਗੱਲ, ਜਦੋਂ ਪੈਸੇ ਆਉਣ ਲੱਗ ਗਏ ਆਪਣੇ ਕੋਲ ਬਾਹਲੇ, ਵੀ ਜਦੋਂ ਬਾਹਲੇ ਪੈਸੇ ਆਉਣ ਲੱਗ ਗਏ।
ਹਾਂ ਹਾਂ, ਆਸ, ਦੁਨੀਆ ਆਸ ਨਾਲ ਜਿਉਂਦੀ ਹੈ।
ਹਾਂ, ਵੀ ਜਦੋਂ ਬਾਹਲੇ ਪੈਸੇ ਆਉਣ ਲੱਗ ਗਏ।
ਜਿਹਦਾ ਸੁਪਨਾ ਹੀ ਨਹੀਂ ਉਹਦਾ ਵੀ ਕੋਈ ਨਹੀਂ। ਇੱਕ ਕੈਨੇਡਾ 'ਚ ਮੈਂਡੂ ਨੂੰ ਮੁੰਡਾ ਮਿਲਿਆ, ਮਤਲਬ ਸਾਰੇ ਹੀ ਕਹਿੰਦੇ ਆ ਯਾਰ ਕੈਨੇਡਾ ਜਾਂਦਾ ਤਾਂ ਅਗਲਾ ਪੈਸੇ ਕਮਾਉਣਾ ਹੈ, ਪਰ ਇਹ ਅੱਜ ਤੋਂ 20 ਸਾਲ ਪਹਿਲਾਂ ਹੁੰਦਾ ਸੀ।
ਹਾਂ, ਠੀਕ ਹੈ ਜੀ।
ਲੋਕ ਕੈਨੇਡਾ ਜਾਂਦੇ ਸੀ, ਆ ਕੇ ਜ਼ਮੀਨ ਲੈਂਦੇ ਸੀ।
ਹਾਂ,
ਹੁਣ ਉਲਟਾ ਹੈ, ਲੋਕ ਜਾਂਦੇ ਆ ਜ਼ਮੀਨ ਵਿਕਾਉਂਦੇ ਆ।
ਵੇਚ ਕੇ ਜਾਂਦੇ।
ਅੱਗੇ ਉੱਥੇ ਜਾ ਕੇ ਜ਼ਮੀਨ ਲੈਂਦੇ ਸੀ, ਹੁਣ ਉੱਥੇ ਜਾ ਕੇ ਜ਼ਮੀਨ ਵਿਕਾਉਂਦੇ ਆ, ਉਲਟ ਹੋ ਗਿਆ। ਇੱਕ ਮੁੰਡਾ ਮਿੰਟੂ ਨਾਲ ਲਾਇਸੈਂਸ ਬਣਾਉਣ ਗਿਆ, ਕਹਿੰਦਾ ਬਾਈ, ਕਹਿੰਦਾ ਮੈਂ ਐਂ ਕਰਨਾ, ਕਹਿੰਦਾ ਨਾ ਮੈਂ ਮਤਲਬ ਕਿ ਕਹਿੰਦਾ 5 ਕੁ ਸਾਲ ਹੀ ਰਹਿਣਾ ਬਾਈ, 5 ਕੁ ਸਾਲ ਤੱਕ ਮੇਰਾ ਟੀਚਾ ਹੈ, ਕਹਿੰਦਾ ਹੁਣ ਮੈਂ ਡਰਾਈਵਰ ਬਣ ਜਾਣਾ ਤੇ ਗੱਡੀ ਚਲਾਉਂ ਦੱਬ ਕੇ ਤੇ ਮੁੜ ਕੇ ਆਪਾਂ ਇੰਡੀਆ ਉੱਠ ਜਾਣਾ। ਮਿੰਟੂ ਕਹਿੰਦਾ ਵੀ ਟੀਚਾ ਤਾਂ ਆਊ ਤੇਰਾ ਵੀ ਇੰਨੇ ਕੁ ਪੈਸੇ ਲੈ ਕੇ ਜਾਵਾਂ। ਕਹਿੰਦਾ 5-6 ਕਰੋੜ। ਹਾਂ, ਕਹਿੰਦਾ 5-6 ਕਰੋੜ 5 ਸਾਲਾਂ 'ਚ ਹੀ? ਕਹਿੰਦਾ ਹਾਂ। ਕਹਿੰਦਾ ਕਿੰਨੇ ਤਨਖਾਹ, ਕਿੰਨੇ ਕਮਾਉਣਾ ਹੁੰਦਾ ਹੁਣ ਤੂੰ? ਕਹਿੰਦਾ 2000। ਕਹਿੰਦਾ 10 ਲੱਖ ਡਾਲਰ ਚਾਹੀਦਾ ਤੈਨੂੰ ਪਤਾ, ਤੈਨੂੰ ਚਾਹੀਦਾ ਘੱਟ ਤੋਂ ਘੱਟ 10,000 ਡਾਲਰ ਮਹੀਨੇ ਦਾ, ਕਮਾਉਣਾ ਤੂੰ 2 ਆ। ਹਾਏ ਓਏ, ਕਹਿੰਦਾ ਫਿਰ ਤਾਂ ਇੱਥੇ ਜੋਗੇ ਰਹਿ ਗਏ। ਕਹਿੰਦਾ ਅਸੀਂ ਵੀ ਐਂ ਕਹਿੰਦੇ ਸੀ ਨਵੇਂ ਨਵੇਂ ਆ ਕੇ ਵੀ ਪਿੰਡ ਹੀ ਚਲੇ ਜਾਣਾ, ਠੀਕ ਹੈ, ਪਰ ਨਹੀਂ
ਹਾਂ ਬਾਬਾ, ਦਿਲ ਤਾਂ ਉਹਨਾਂ ਦਾ ਵੀ ਕਰਦਾ ਯਾਰ, ਹੈਨਾ, ਮਜਬੂਰੀਆਂ ਯਾਰ,
ਕਰਦਾ ਸਭ ਦਾ ਯਾਰ, ਮਜਬੂਰੀਆਂ, ਉਹ ਦੇਸ਼ 'ਚ ਮਜਬੂਰੀ ਨੂੰ ਰਹਿ ਰਹੇ ਆ, ਉੱਥੇ ਇਹ ਹਾਲਾਤ ਨੇ।
ਕਿਸੇ ਵੀ ਕੰਟਰੀ 'ਚ ਲਾ ਲਓ।
ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਦੀ ਗੱਲ ਕਰਦਾ, ਮਿੰਟੂ ਦੀ ਗੱਲ ਕਰਦਾ ਮੈਂ।
ਹੂੰ
ਮਿੰਟੂ ਦੀ ਭੈਣ ਵੀ ਉੱਥੇ ਹੈ, ਬਹੁਤ ਪੁਰਾਣੇ ਹੈ, ਠੀਕ ਹੈ।
ਹੂੰ
ਆਹ ਘਰ ਮਿੰਟੂ ਦੇ ਭਰਾ ਦਾ, ਆਹ ਮਿੰਟੂ ਦਾ, ਸਾਹਮਣੇ ਉਹਦੀ ਭੈਣ ਦਾ।
ਹੂੰ।
ਇੱਧਰ ਮਿੰਟੂ ਕੁਰਸੀ ਡਾਈ ਬੈਠਾ, ਇੱਧਰ ਉਹਦੀ ਭੈਣ ਕੁਰਸੀ ਡਾਈ ਬੈਠੇ ਬਾਹਰ 'ਚ, ਇੱਕ ਦੂਜੇ ਸਾਹਮਣੋ ਸਾਹਮਣੇ, ਇੱਕ ਦੂਜੇ ਨੂੰ ਆਈ ਨਹੀਂ ਕਹਿੰਦੇ ਭੈਣੇ ਤੂੰ ਇੱਧਰ ਆ ਜਾ, ਜਾਊ ਵੀਰੇ ਤੂੰ ਇੱਧਰ ਆ ਜਾ, ਰੋਟੀ ਖਾ ਲਈ, ਨਾ ਰਿਵਾਜ ਹੀ ਨਹੀਂ।
ਸਾਹਮਣੇ ਸਾਹਮਣੇ। ਹਾਂ
ਹਾਂ, ਮਿੰਟੂ ਨਵਾਂ ਨਵਾਂ ਗਿਆ ਤੇ ਮਿੰਟੂ ਗੁੱਸੇ ਹੋ ਗਿਆ, ਘਰੇ ਲੜ ਪਿਆ ਭੈਣ ਨਾਲ।
ਹਾਂ
ਲੜ ਕੇ ਕਹਿੰਦਾ ਮੈਂ ਨਹੀਂ ਆਉਣਾ, ਮੈਂ ਤਾਂ ਜਾਨਾ।
ਹੂੰ
ਉੱਠ ਗਿਆ। ਇੱਕ ਆੜੀ ਸੀ ਸਾਡਾ, ਉਹਨੂੰ ਫੋਨ ਲਾਤਾ, ਕਹਿੰਦਾ ਹਲੋ, ਕਹਿੰਦਾ ਮੈਂ ਇੱਥੇ ਆ, ਦਾਰੂ ਪੀਤੀ, ਪਤਾ ਲੱਗੇ ਨਾ ਹੈ ਕਿੱਥੇ ਆ।
ਹਾਂ ਹਾਂ
ਬੋਰਡ ਜਿਹਾ ਪੜ੍ਹ ਕੇ ਕਹਿੰਦਾ ਇੱਥੇ ਆਹ ਲਿਖਿਆ, ਕਹਿੰਦਾ ਮੈਂ ਉੱਥੇ, ਮੈਨੂੰ ਲੈ ਕੇ ਜਾ, ਮੈਂ ਘਰੇ ਲੜ ਪਿਆ।
ਹਾਂ।
ਉਹ ਕਹਿੰਦਾ ਮਿੰਟੂ ਇੱਥੇ ਨਹੀਂ ਰਿਵਾਜ ਘਰੇ ਲਿਆਉਣ ਦਾ, ਵੀ ਤੂੰ ਘਰੇ ਹੀ ਚਲਿਆ ਜਾ, ਕਹਿੰਦਾ ਇੱਥੇ ਨਹੀਂ ਕੋਈ ਘਰੇ ਲਿਆਉਂਦਾ ਹੁੰਦਾ।
ਹੂੰ।
ਕਹਿੰਦਾ ਅੱਛਾ, ਕਹਿੰਦਾ ਹਾਂ। ਕਹਿੰਦਾ ਮੈਂ ਕਹਾਂ ਕੋਈ ਮਗਰੋਂ ਲੈਣ ਆ ਜੇ ਤਾਂ ਚੰਗਾ। ਕਹਿੰਦਾ ਨਹੀਂ ਘਰ ਵੀ ਨਹੀਂ ਤੇ ਆਉਣਾ, ਪੰਗਾ ਹੀ ਲੈ ਲਿਆ ਮੈਂ ਤਾਂ ਲੜ ਕੇ। ਉਹਦਾ ਕੁਦਰਤੀ ਆ ਗਈ ਲੈਣ।
ਹਾਂ,
ਕਹਿੰਦਾ ਮੁੜ ਕੇ ਨਹੀਂ ਮੈਂ ਲੜਿਆ ਬਾਈ ਅੱਜ ਤੱਕ। ਕਹਿੰਦਾ ਮੈਂ ਕਿਹਾ ਇੱਥੇ ਤਾਂ ਰਿਵਾਜ ਹੀ ਨਹੀਂ ਯਾਰ, ਮੁੜ ਕੇ ਨਾ ਕੋਈ ਬੁਲਾਉਂਦਾ ਇੱਥੇ ਤੇ ਨਾ ਕੋਈ ਘਰੇ ਬਾੜਦਾ।
ਹੋ ਗਏ ਪ੍ਰਾਹੁਣੇ ਲੜੇ।
ਜਿਵੇਂ ਆਪਣੇ ਤਾਂ ਹੁਣ ਗੁੱਸੇ ਹੋ ਗਿਆ, ਆਪਣੇ ਘਰ ਤੋਂ ਇੱਕ ਮੁੰਡਾ ਮੈਂ ਹੀ ਮੰਨ ਲਓ ਕਦੋਂ ਭੱਜ ਗਿਆ, ਮੇਰੇ ਘਰ ਦੇ ਨੇ ਇੱਕ ਨੂੰ ਪਿੰਡ 'ਚ ਫੋਨ ਲਾਤਾ, ਸਾਰਾ ਪਿੰਡ ਹੀ ਮਗਰ ਭੱਜ ਲੈਂਦਾ ਵੀ ਲੱਭੋ ਇਹ ਕਿੱਧਰ ਗਿਆ ਓਏ।
ਹੂੰ
ਉੱਥੇ ਨਹੀਂ ਲੱਭਦਾ ਕੋਈ ਬਾਈ, ਉੱਥੇ ਨਹੀਂ, ਉੱਥੇ ਤਾਂ ਸਭ ਆਪੋ ਆਪਣਾ ਵੇਂਹਦੇ, ਅਗਲਾ ਕਹਿੰਦਾ ਫਿਰਦਾ ਰਹਿ,
ਹੂੰ।
ਆ ਕਿਸੇ ਕੰਟਰੀ ਚ ਲਾ ਲਾ ਬਾਬਾ ਹੁਣ।
ਇੱਕ ਮੁੰਡੇ ਦੀ ਵੀਡੀਓ ਆਈ ਆ ਡਿਪਰੈਸ਼ਨ ਦੇ ਵਿੱਚ ਵਿਚਾਰਾ ਕੈਨੇਡਾ 'ਚ, ਉਹਦਾ ਪਾਇਆ ਸੀਗਾ, ਕਹਿੰਦੇ ਵੀ ਦੱਸੋ ਵੀ ਕਿਹੜੇ ਪਿੰਡ ਦਾ ਇਹ, ਹਨਾ?
ਹਾਂ ਹਾਂ, ਉਹ ਮੈਂ ਦੇਖੀ ਬਾਬਾ ਯਾਰ। ਹਾਂ,
ਜੇ ਉਹਦੀ ਵੀਡੀਓ ਕਿਸੇ ਕੋਲੇ ਵੀ ਆਉਂਦੀ ਉਹ ਵੀ ਸ਼ੇਅਰ ਕਰੋ।
ਸਾਡੇ ਨਾਲ ਵੀ ਸ਼ੇਅਰ ਕਰ ਲਓ, ਅਸੀਂ ਵੀ ਪਾ ਲਾਂਗੇ ਯਾਰ।
ਹਾਂ, ਉਹ ਮਾਂ ਦਾ ਪੁੱਤ ਘਰੇ ਜਾਣਾ ਚਾਹੀਦਾ ਯਾਰ, ਕਿਉਂਕਿ ਪਰਦੇਸਾਂ ਦੇ ਵਿੱਚ
ਹਾਂ ਨਹੀਂ ਬਾਬਾ, ਉਹਦੇ ਮਾਂ-ਬਾਪ ਨਾਲ ਹੋਊਗੀ ਗੱਲ, ਉਹ ਪਤਾ ਨਹੀਂ ਕੀ ਲੈ ਕੇ ਨਹੀਂ ਜਾ ਰਹੇ, ਪਤਾ ਨਹੀਂ ਕੀ ਚੱਕਰ ਆ।
ਕਿਉਂ?
ਉਹ ਮੈਂ ਦੇਖੀ ਆ ਕੱਲ ਨਾ, ਆਪਣਾ ਮੁੰਡਾ ਕੀ ਆ, ਉਹ ਵੀਡੀਓ ਪਾਉਂਦਾ ਆਉਂਦਾ, ਜਿਹੜਾ ਆਪਣਾ ਮੈਸੇਜ ਵੀ ਕੀਤਾ ਸੀ ਉਹਨੇ, comment ਵੀ ਕੀਤਾ ਸੀ, ਤੇ ਕੈਨੇਡਾ 'ਚ ਹੀ ਆ।
ਹਾਂ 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 ਹਾਂ
ਉਹਨੇ ਵੀਡੀਓ ਜਾ ਕੇ ਉਹਦੀ ਪਾਈ ਉੱਥੇ, ਉਹ ਕਹਿੰਦੇ ਵੀ ਤੁਸੀਂ ਕਾਹਤੋਂ ਲੈ ਕੇ ਜਾ ਰਹੇ, ਤੇ ਉਹ ਕਹਿੰਦੇ ਵੀ ਪਤਾ ਨਹੀਂ ਕੋਈ ਗੱਲ ਆ, ਕੋਈ ਡਿਪਰੈਸ਼ਨ ਦੇ ਵਿੱਚ ਉਹ ਲੈ ਕੇ ਨਹੀਂ ਗਏ ਉੱਥੋਂ ਉਹਨੂੰ ਮੁੰਡੇ ਨੂੰ।
ਹੂੰ ਬਹੁਤ ਮਾੜੀ ਗੱਲ। ਉੱਥੇ ਖੂਨ ਚਿੱਟਾ ਹੋ ਗਿਆ, ਉੱਥੇ ਖੂਨ ਸਫੈਦ ਹੋ ਗਿਆ।
ਹੂੰ
ਸਾਡੀ ਇੱਕ ਭੈਣ ਨੇ ਸੁਸਾਈਡ ਕਰਿਆ ਯੂਕੇ 'ਚ ਵਿਚਾਰੀ ਨੇ, ਹਨਾ, ਪੇਟ 'ਚ ਬੱਚਾ ਸੀ ਯਾਰ।
ਹੂੰ।
ਪ੍ਰਮਾਤਮਾ ਸ਼ਾਂਤੀ ਦੇਵੇ ਉਹਨਾਂ ਨੂੰ ਤੇ ਪ੍ਰਮਾਤਮਾ ਇਹੋ ਜਿਹੀ ਸ਼ਕਤੀ ਦੇਵੇ ਇਹਨਾਂ ਦੇਸ਼ਾਂ ਨੂੰ, ਸਾਡੇ ਭਰਾ ਨਾ ਇਹੋ ਜਿਹੀਆਂ ਗੱਲਾਂ ਕਰਨ, ਸਾਡੇ ਭਰਾ ਭੁੱਖੇ ਨਾ ਮਰਨ, ਸਦਾ ਹੀ ਸੁਖੀ ਰਹਿਣ, ਸਦਾ ਹੀ ਹੱਸਦੇ ਵਸਦੇ ਰਹਿਣ, ਹੱਸਣ ਖੇਡਣ, ਤਰ ਤਰ ਭੁੱਲਣ ਸਾਡੇ ਭਰਾ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਚੜ੍ਹਦੀ ਕਲਾ 'ਚ ਰਹਿਣ ਸਾਡੇ ਡਰਾਈਵਰ ਭਰਾ, ਠੀਕ ਹੈ? ਤੇ ਸਾਡੇ ਜਿੰਨੇ ਵੀ ਵਰਕਰ ਆ ਉੱਥੇ ਸਾਰੇ ਚੜ੍ਹਦੀ ਕਲਾ 'ਚ ਰਹਿਣ ਭਰਾ, ਕਿਉਂਕਿ ਡਰਾਈਵਰਾਂ ਦਾ ਤਾਂ ਨਾਂ ਲੈਂਦੇ ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਆ ਯਾਰ, ਠੀਕ ਹੈ ਜੀ। ਇਸ ਕਰਕੇ ਵੀ ਕੋਈ ਵੀ ਭਰਾ ਉੱਥੇ ਭੁੱਖਾ ਨਾ ਮਰੇ ਯਾਰ, ਕਿਉਂਕਿ ਇੱਥੇ ਰੋਟੀ ਮਿਲ ਜੂ, ਉੱਥੇ ਨਹੀਂ ਕੋਈ ਦਿੰਦਾ, ਠੀਕ ਹੈ ਜੀ। ਚਲੋ ਮਿਲਦੇ ਹਾਂ ਕੱਲ੍ਹ ਫਿਰ ਤੁਹਾਨੂੰ ਦੁਬਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।